ਹਾਂ ਜੀ ਸਰਪੰਚ ਸਾਹਿਬ।
ਸਰ, ਸਾਹਮਣੇ ਕਿਉਂ?
ਬੋਲੇ ਸੋ ਨਿਹਾਲ। ਭਾਈ ਸਾਹਿਬ, ਸਾਡੇ ਸਰਪੰਚ ਸਾਹਿਬ ਨੇ ਜੋ ਇਲੈਕਸ਼ਨ ਸੇਵਾ, ਉਹ ਵੀ ਥੋੜੀ ਜਿਹੀ ਭੇਟਾ ਸ਼ਰਮਾ ਜੀ ਨੂੰ ਭੇਟ ਕੀਤੀ ਹੈ। ਅਸੀਂ ਸਰਪੰਚ ਸਾਹਿਬ ਦਾ, ਸਮੁੱਚੇ ਨਗਰ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਇਹ ਪਿੰਡ ਹੈ ਇਹਨਾਂ ਦਾ, ਜਿਵੇਂ ਆਪਣੇ ਪਿੰਡਾਂ 'ਚ ਆਪਾਂ ਕਦੇ ਵਿਆਹ ਜਾਂਦੇ ਸੀ ਨਾ, ਪਿੰਡ ਹੁੰਦਾ ਵੀ ਸਾਡੇ ਕੋਈ ਪਿੰਡ ਦੀ ਇੱਥੇ ਕੁੜੀ ਹੈ, ਉਹ ਆਪਾਂ ਉਦੋਂ ਜਦੋਂ ਬਰਾਤ ਧਰਮਸ਼ਾਲਾ 'ਚ ਉਤਰਦੇ ਸੀ, ਪਿੰਡ 'ਚ ਜਾਂਦੇ ਸੀ ਨਾ, ਪਹਿਲਾਂ ਕਹਿੰਦੇ ਸੀ, ਪਹਿਲਾਂ ਪੱਤਲ ਲਿਆਓ, ਆਪਾਂ ਕੁੜੀ ਨੂੰ ਸ਼ਗਨ ਦੇ ਕੇ ਫੇਰ ਚਾਹ ਪੀਣ ਜਾਵਾਂਗੇ ਘਰੇ। ਸੋ ਜਿਹੜਾ ਇਹ ਫੰਡ ਦਾ ਇਹ ਨਹੀਂ ਹੁੰਦਾ, ਇਹ ਇੱਕ ਮਾਣ ਆਦਰ ਹੁੰਦਾ ਆਪਣੇ ਉਮੀਦਵਾਰ ਦਾ। ਉਹ ਇੱਕ ਪਿਆਰ ਦਿਖਦਾ ਵੀ ਚਲੋ ਪਿੰਡ ਦਾ ਸਾਡਾ ਕੈਂਡੀਡੇਟ ਆਇਆ, ਅਸੀਂ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ
ਬਹੁਤ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ, ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਨ ਔਰ ਐਸਜੀਪੀਸੀ ਮੈਂਬਰ ਵੀ ਆ, ਸਰਦਾਰ ਤਜਿੰਦਰਪਾਲ ਸਿੰਘ ਜੀ ਸੰਧੂ ਸਾਹਿਬ, ਸਾਬਕਾ ਐਮਐਲਏ ਸਾਹਿਬ, ਸਾਬਕਾ ਚੇਅਰਮੈਨ ਸਾਹਿਬ, ਮੇਰੇ ਛੋਟੇ ਵੀਰ ਕੁਲਦੀਪ ਜੀ ਸ਼ਰਮਾ ਜੋ ਕਿ ਇਸ ਸਰਕਲ ਦੇ ਪ੍ਰਧਾਨ ਆ, ਸਰਦਾਰ ਸੁਰਿੰਦਰ ਸਿੰਘ ਜੀ ਜਿਹੜੇ ਕਿ ਸਰਪੰਚ ਸਾਹਿਬ ਆ ਇਸ ਪਿੰਡ ਤੋਂ, ਬੰਗਾ ਤੋਂ, ਬਲਵੀਰ ਸਿੰਘ ਜੀ ਬੋਹੜਪੁਰ ਸਰਪੰਚ ਸਾਹਿਬ, ਬੱਬਲ ਜੀ ਸਰਪੰਚ ਸਾਹਿਬ ਧਰੇੜੀ, ਗੁਰਮੁਖ ਸਿੰਘ ਜੀ ਮੈਂਬਰ ਸਾਹਿਬ, ਜਸਵੀਰ ਸਿੰਘ ਜੀ, ਮਿੱਠੂ ਮਾਜਰਾ ਸਾਹਿਬ ਸਰਪੰਚ ਸਾਹਿਬ ਤੇ ਭੁਪਿੰਦਰ ਸਿੰਘ ਜੀ ਥਾਣੇਦਾਰ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਮੇਰੀਆਂ ਬਹੁਤ ਸਾਰੀ ਗਿਣਤੀ 'ਚ ਭੈਣਾਂ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਾਸ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਬੜਾ ਪਿਆਰ ਤੁਸੀਂ ਮੈਨੂੰ ਦਿਆ ਔਰ ਸਰਪੰਚ ਸਾਹਿਬ ਦੋਨੇ ਹੀ ਬੈਠੇ ਆ, ਪੂਰੇ ਤਨ, ਮਨ ਔਰ ਧਨ ਦੇ ਨਾਲ ਵੀ ਜਿਹੜੀ ਵੱਡੀ ਸੇਵਾ ਕਰੀ ਹੈ। ਔਰ ਪੰਚ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਕੱਲੀ ਕੱਲੀ ਗਲੀ 'ਚ ਜਾ ਰਹੇ ਆ, ਪਿੰਡ 'ਚ ਜਾ ਰਹੇ ਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੀ ਆ, ਲੀਡਰ ਆ ਜਿਹੜੀ ਇੰਨੀ ਮਿਹਨਤ ਕਰ ਸਕਦੇ ਆ। ਤੁਸੀਂ ਦੇਖ ਲਿਓ, ਮੈਂ ਨਾ 400 ਤੋਂ ਉੱਪਰ ਮੀਟਿੰਗਾਂ ਕਰ ਲਈਆਂ ਜੀ, 400 ਮੀਟਿੰਗ, ਡੇਲੀ 18 ਮੀਟਿੰਗਾਂ ਕਰਦਾ। ਔਰ ਗਰਮੀ ਕਿੰਨੀ ਆ? 46 ਡਿਗਰੀ ਟੈਂਪਰੇਚਰ ਆ। ਜਿਹੜੇ ਮੇਰੇ ਵਿਰੋਧੀ ਆ ਨਾ, 40 ਮੀਟਿੰਗਾਂ ਨਹੀਂ ਕਰ ਸਕੇ ਪਿੰਡਾਂ 'ਚ ਕੋਈ ਵੀ।
ਬੋਲੇ ਸੋ ਨਿਹਾਲ।
ਇਹ ਤੁਹਾਡੇ ਕਰਕੇ ਹੋਈਆਂ। ਇੰਨੀ ਗਰਮੀ 'ਚ ਤੁਸੀਂ ਘਰ ਘਰ ਜਾ ਕੇ ਮੈਸੇਜ ਲਾਉਂਦੇ ਆ, ਇਕੱਠੇ ਕਰਦੇ ਆ। ਅਸੀਂ ਤਾਂ ਆ ਕੇ 2 ਮਿੰਟ ਬੋਲਣਾ ਹੀ ਹੁੰਦਾ ਹੈ। ਤੁਹਾਡੀ ਮਿਹਨਤ ਆ, ਮਤਲਬ ਮੈਂ ਤੁਹਾਨੂੰ ਸਲੂਟ ਕਰਦਾ ਹਾਂ। ਅੱਜ ਵੀ 46 ਡਿਗਰੀ ਦੁਪਹਿਰੇ ਨੂੰ ਦੇਖ ਲਿਓ ਕਿੰਨੀ ਦੁਨੀਆ ਬੈਠੀ ਹੁੰਦੀ ਹੈ। ਔਰ ਕਈ ਵਾਰੀ ਦੁੱਖ ਜਿਹਾ ਵੀ ਲੱਗਦਾ ਵੀ ਅਸੀਂ ਘੰਟਾ ਘੰਟਾ ਲੇਟ ਹੋ ਜਾਂਦੇ ਹਾਂ, ਮਜਬੂਰੀ ਆ, ਚਾਅ ਬਹੁਤ ਆ, ਵਿਆਹ ਜਿਹੋ ਜਿਹਾ ਮਾਹੌਲ ਬਣਿਆ ਪਿਆ। ਜਦ ਮੈਂ ਨਿਕਲਦਾ ਮੇਰੇ ਕੋਲ 15 ਮਿੰਟ ਤਾਂ ਫੋਟੋਆਂ ਕਰਵਾਉਣ ਨੂੰ ਹੀ ਲੱਗ ਜਾਂਦੇ। ਇਹ ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਆ। ਮੇਰੇ ਤੇ ਤਾਂ ਬਹੁਤ ਜ਼ਿਆਦਾ ਕਿਰਪਾ ਆ। ਮੈਨੂੰ ਹਰ ਚੀਜ਼ ਨਾ ਜੀ ਉਮੀਦ ਤੋਂ ਵੱਧ ਰੱਬ ਨੇ ਦਿੱਤੀ, ਹਰ ਚੀਜ਼। ਤੁਸੀਂ ਦੇਖੋ ਵੀ ਮੈਂ ਨਾ ਸੱਚੀ ਦੱਸ
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ, ਅੱਜ ਪਿੰਡ ਕਿਹੜਾ ਜੀ?
ਪਿੰਡ ਮੁਰਾਦਪੁਰ।
ਤੇ ਐਨ ਕੇ ਸ਼ਰਮਾ ਜੀ ਆਏ ਆ, ਤੇ ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ ਜਿਹੜੇ ਐਮਪੀ ਇਲੈਕਸ਼ਨ ਚੱਲ ਰਹੀ?
ਸਾਡਾ ਤਾਂ ਪਿੰਡ ਵੈਸੇ ਪਹਿਲਾਂ ਵੀ ਅਕਾਲੀ ਦਲ ਪਿੰਡ, ਸਾਡਾ ਪੰਥਕ ਪਿੰਡ ਹੈ। ਅਸੀਂ ਆਈ ਵਾਰ ਅਕਾਲੀ ਦਲ ਨੂੰ ਜਿਤਾ ਘੱਲਣੇ ਹਾਂ।
ਟੱਕਰ ਕਿਸ ਨਾਲ ਸਮਝਦੇ ਹੋ?
ਦੇਖੋ, ਟੱਕਰ ਤਾਂ ਇਹ ਹੈ ਵੀ ਦੇਖੋ, ਹਰ ਇੱਕ ਬੰਦਾ ਆਪਣੇ ਆਪ ਚੱਲ ਰਿਹਾ। ਟੱਕਰ ਤਾਂ ਸਾਡੀ ਤਾਂ ਮਾਲਕ ਦੇ ਅੱਗੇ ਬੇਨਤੀ ਹੈ, ਸੱਚੇ ਪਾਤਸ਼ਾਹ ਅੱਗੇ, ਸਾਡੇ ਤੇ ਕਿਰਪਾ ਕਰੇਗਾ ਸੱਚੇ ਪਾਤਸ਼ਾਹ। ਤੇ ਟੱਕਰ ਤਾਂ ਸਾਡੀ ਇਹ ਹੈ ਵੀ ਸਾਰੇ ਜਿਹੜੇ ਹੁਣ ਪਿੰਡ ਹੈ ਸਾਡਾ, ਪਿੰਡਾਂ 'ਚ ਲਾ ਲਓ ਸਾਰੇ ਪਿੰਡ ਨੇ ਜਿਹੜੇ, ਟੱਕਰ ਤਾਂ ਉਹਨਾਂ ਤਰ੍ਹਾਂ ਵੀ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਜਿੱਤ ਰਿਹਾ, ਮੈਂ ਜਿੱਤ ਰਿਹਾ, ਪਰ ਸਾਨੂੰ ਜਿੱਥੇ ਤੱਕ ਇਹ ਆ ਵੀ ਸਾਡੀ ਤੇ ਕਿਰਪਾ ਹੋਏਗੀ, ਐਤਕੀ ਜ਼ਰੂਰ ਕਿਰਪਾ ਹੋਏਗੀ, ਐਨ ਕੇ ਸ਼ਰਮਾ ਬਹੁਤ ਲੀਡ ਨਾਲ ਜਿੱਤਣਗੇ।
ਜੀ, ਅੱਜ ਤੁਸੀਂ ਮੀਟਿੰਗ ਕੀਤੀ ਹੈ, ਕਿਹੋ ਜਿਹਾ ਹੁੰਗਾਰਾ ਮਿਲਿਆ?
ਸਾਨੂੰ ਬਹੁਤ, ਅਸੀਂ ਪਿੰਡਾਂ 'ਚ ਬਾਹਰ ਵੀ ਜਾਂਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਜਿੱਥੇ ਜਾਂਦੇ ਹਾਂ, ਹੁੰਗਾਰਾ ਸਾਨੂੰ ਪੂਰਾ ਮਿਲ ਰਿਹਾ, ਸਾਰੇ ਪਿੰਡ ਸਤਿਕਾਰ ਮਿਲ ਰਿਹਾ, ਬਿਲਕੁਲ ਸਤਿਕਾਰ ਇੰਨਾ ਮਿਲ ਰਿਹਾ ਜਿਹੜਾ ਰਹੇ ਰੱਬ ਦਾ ਨਾਮ, ਬਿਲਕੁਲ ਸਤਿਕਾਰ ਮਿਲ ਰਿਹਾ ਪੂਰਾ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹ ਅਪੀਲ ਕਰਨਾ ਵੀ ਐਨ ਕੇ ਸ਼ਰਮਾ ਜਿਹੜੇ ਸਾਡੇ ਨੇ, ਉਹ ਬਹੁਤ ਵਧੀਆ ਵਧੀਆ ਕੈਂਡੀਡੇਟ ਨੇ। ਤੇ ਜਦੋਂ ਤੋਂ 92 ਤੋਂ ਉਹ ਅਕਾਲੀ ਦਲ, 92 ਚੋਂ ਅਕਾਲੀ ਦਲ ਵਿੱਚ, 92 ਚੋਂ ਅਕਾਲੀ ਦਲ ਚ ਆਏ ਸੀਗੇ, ਹੁਣ ਤਾਂ ਅਕਾਲੀ ਦਲ ਚ ਨੇ। ਤੇ ਸਾਨੂੰ ਐਡਾ ਵਧੀਆ ਕੈਂਡੀਡੇਟ ਮਿਲਿਆ ਵੀ ਅਸੀਂ ਬਹੁਤ, ਸਾਨੂੰ ਤੇ ਚਾਅ ਚੜ੍ਹਿਆ, ਜਿਵੇਂ ਵਿਆਹ ਤਰ੍ਹਾਂ ਚਾਅ ਦਾ ਵਿਆਹ ਚੜ੍ਹਿਆ, ਸਾਨੂੰ ਚਾਅ ਚੜ੍ਹਿਆ ਹੋਇਆ।
ਜੇ ਆਪਾਂ ਗੱਲ ਕਰੀਏ ਜਿਵੇਂ ਹੁਣ ਹੋਰ ਵੀ ਉਮੀਦਵਾਰ ਹੈਗੇ ਆ, ਪਰ ਫਿਰ ਵੀ ਜਿੰਨਾ ਤੱਕ ਵੋਟਰਾਂ ਦੀ ਗੱਲ ਕਰੀਏ, ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਤੇ?
ਦੁਬਾਰਾ ਦੱਸਿਓ ਵੀ। ਵੋਟਰਾਂ ਨੂੰ ਇਹ ਅਪੀਲ ਕਰਦੇ ਆ ਵੀ 1 ਜੂਨ ਨੂੰ ਵੀ ਤੱਕੜੀ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਐਨ ਕੇ ਸ਼ਰਮਾ ਨੂੰ ਜਿਤਾਓ।